ਬਠਿੰਡਾ ਰੋਡ ਤੇ ਨਾ ਐਕਸੀਡੈਂਟ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ ਵੀਰੇ। ਇੱਕ ਆਹ ਗੱਡੀ ਵੱਜੀ ਹੈਗੀ ਤੇ ਇਹ ਗੱਡੀ ਦੇ ਵਿੱਚ ਵੱਜ ਕੇ ਨਾ 18 ਟਾਇਰਾ ਟਰੱਕ ਜਾਂਦਾ। ਦੇਖੋ, ਆਹ ਟਰਾਲਾ ਵੱਜਿਆ ਜੀ, ਇਹਦੇ ਵਿੱਚ ਝੱਗੀ ਆ ਗੱਡੀ ਤੇ ਇਹਦੇ ਸਾਈਡ ਲੱਗੀ ਆ ਗੱਡੀ ਦੀ। ਆਹ ਦੇਖ ਸਕਦੇ ਹੋ ਬਈ, ਧਿਆਨ ਨਾਲ ਥੋੜਾ ਜਿਹਾ ਨਾ ਚਲਾਇਆ ਕਰੋ ਗੱਡੀ ਕੋਈ ਵੀ ਆ ਨਾ। ਤੇ ਇਹ ਦੇਖੋ, ਬਹੁਤ ਨੁਕਸਾਨ ਹੋ ਗਿਆ ਇੱਧਰ ਟਰਾਲੇ ਵਾਲੇ ਬਾਈ ਦਾ। ਆਹ ਦੇਖ ਸਕਦੇ ਹੋ, ਖੇਤਾਂ ਵਿੱਚ ਜਾ ਗਿਆ ਤੇ ਇਹ ਬਹੁਤ ਨੁਕਸਾਨ ਹੋ ਗਿਆ ਬਾਈ ਦਾ। ਤੇ ਆਹ ਦੇਖੋ ਬਈ, ਟਰਾਲਾ ਤਾਂ ਜਮਾਂ ਹੀ ਵਿੱਚ ਗੁੜ ਗਿਆ। ਦੋ ਗੱਡੀਆਂ ਦੇ ਵਿੱਚ ਵੱਜਿਆ ਟਰਾਲਾ ਵੀਰੇ। ਓਹੋ ਹੋ।
ਇੱਕ ਮਿੰਟ ਰਮੀਤ, ਕਰਦਾ ਮੈਂ।
ਉਹਦਾ ਬੜਾ ਹੋ ਜਾਣਾ ਯਾਰ ਇਹ ਤਾਂ। ਆ ਬਾਈ, ਧਿਆਨ ਨਾਲ ਚਲਾਇਆ ਕਰੋ ਗੱਡੀਆਂ ਕੋਈ ਵੀ ਹੈਗੀ ਹਨਾ। ਜਾਨ ਤੋਂ ਅੱਗੇ ਕੁਝ ਨਹੀਂ ਹੈਗਾ ਗਾ। ਤੇ ਕਈਆਂ ਦੇ ਸੱਟ ਲੱਗੀ ਹੈਗੀ ਤੇ ਰੱਬ ਬਚਾ ਕਰੇ। ਐਕਸੀਡੈਂਟ ਬਠਿੰਡੇ ਹੋਇਆ ਜੀ ਤੇ ਬਹੁਤ ਮਾੜਾ ਹੋਇਆ। ਇੱਧਰ ਆ ਗੱਡੀ ਦਾ। ਸਾਰੀ ਗੱਡੀ ਦੇ। ਮੋਟਰਸਾਈਕਲ ਵੀ ਵੱਜਿਆ, ਮੋਟਰਸਾਈਕਲ ਤਾਂ ਨਹੀਂ ਵੱਜਿਆ? ਅੱਛਾ ਬਾਈ, ਹਾਂ, ਜੋ ਆ ਮੋਟਰਸਾਈਕਲ ਵੀ ਲੱਗਿਆ ਹੈਗਾ। ਆਹ ਦੇਖੋ। ਬਚਾ ਬਚਾ ਚ ਹੀ ਹੋ ਗਿਆ ਭੈਣ ਦਾ ਯਾਰ।
ਕਿੱਥੋਂ ਆ ਬਾਈ?
ਭੈਣ ਦੀ।
ਉਹ ਚਲਾਉਂਦਾ ਸੀ ਦੋਨੇ ਗੱਡੀ ਦੀ।
ਅੱਗੇ ਗੱਡੀ ਆ ਗਈ ਸੀ।
ਕਾਰ ਵਾਲਾ ਦੇ ਗਿਆ।
ਤੁਹਾਡੇ ਤਾਂ ਨਹੀਂ ਸੱਟ ਸੁੱਟ ਵੱਜੀ ਜੀ?
ਗੋਡੇ ਤੇ ਆ ਯਾਰ।
ਹੈਗੀ ਆ ਬਾਈ?
ਲਵਾਓ ਯਾਰ ਵਿਚਾਰੇ ਦੇ ਯਾਰ।
ਹੈਗੀ ਆ ਸੱਟ?
ਕਿੱਥੋਂ ਆ ਬਾਈ ਤੁਹਾਡੇ? ਬੁਲਾਇਆ ਕਿਸੇ ਨੂੰ ਤੁਸੀਂ?
ਨਹੀਂ ਕਰਿਆ।
ਕਿੱਥੋਂ ਤੁਸੀਂ ਵੀਰੇ, ਲੋਕਲ ਹੀ ਹੋਗੇ?
ਨਹੀਂ ਨਹੀਂ, ਰਾਜਸਥਾਨ।
ਰਾਜਸਥਾਨੋਂ?
ਗੱਡੀ ਰਾਜਸਥਾਨ ਨੰਬਰ ਹੈ।
ਅੱਛਾ ਜੀ, ਕੋਈ ਮਾਲਕ ਨੂੰ ਕਰਿਆ ਫੋਨ ਜੀ?
ਅੱਛਾ ਜੀ। ਕਿਵੇਂ ਤੁਸੀਂ ਟਰੱਕ ਚਲਾਉਂਦੇ, ਹੱਥ ਕੋੜਾ ਚਲਾ ਰਹੇ ਸੀਗੇ?
ਹਾਂ।
ਅੱਛਾ।
ਇੱਕਦਮ ਹੀ ਪਰਲੇ ਪਾਸੇ ਨੂੰ ਲੈ ਗਿਆ ਖਿੱਚ ਕੇ, ਪਤਾ ਨਹੀਂ ਕੀ ਹੋਇਆ।
ਹਾਂ, ਜੋ ਬੜਾ ਯਾਰ।
ਓਵਰਟੇਕ ਕਰਦਾ ਯਾਰ ਐਡੀ ਗੱਡੀ ਯਾਰ ਇਹ, ਨਾਲੇ ਉਹ ਉੱਥੋਂ ਹੰਪਾ ਤੋਂ ਕਿੰਨੀ ਕੁ ਦੂਰ ਆਈ ਯਾਰ, ਕਿੰਨੀ ਕੁ ਭੱਜੀ ਹੋਊਗੀ।
ਉਹ ਤਾਂ ਹੀ ਤਾਂ ਕਾਲ ਮਾਰ ਗਿਆ ਪੂਰੀ ਯਾਰ।
ਉੱਥੋਂ ਤਾਂ ਨੇ ਗੱਡੀ ਕੱਢੀ ਆ ਵਿਚਾਰੇ ਨੇ,
ਹੋਰ ਯਾਰ।
ਹਾਂ, ਇੰਨੀ ਵਾਰ ਚ ਗਲਤੀ
ਇੰਨੀ ਵਾਰ ਤਾਂ ਤੇਜ਼ ਵੀ ਨਹੀਂ ਹੁੰਦੀ ਯਾਰ।
ਇਹ ਤਾਂ ਗਲਤੀ ਹੋਈ ਨਹੀਂ ਵਿਚਾਰੇ ਦੀ ਯਾਰ।
ਥੋੜੀ ਕਰ ਲਈ ਹੂ।
ਐ ਜੋ ਬੜਾ ਯਾਰ।
ਉਹ ਛੋਟਾ ਉਹ ਭਰਾਵਾ, ਕਾਰਾਂ ਕੂਰਾਂ ਨੇ ਨਹੀਂ ਹਟਦੇ ਐਡੀ ਗੱਡੀ ਦੇ ਭੈਣ ਚੋਦ।
ਇਹਨੂੰ ਕਾਰਾਂ ਵਾਲੇ ਨਹੀਂ ਹਟਦੇ ਯਾਰ, ਕਾਰਾਂ ਵਾਲੇ ਤੇਜ਼ ਆ।